CCTV ਵਿੱਚ ਕੈਦ। ਜੇਕਰ ਤੁਸੀਂ ਅੱਜ ਦੀ ਆ ਪੂਰੀ ਵੀਡੀਓ ਦੇਖ ਅਤੇ ਸੁਣ ਲਈ ਤਾਂ ਤੁਸੀਂ ਵੀ ਅਜਿਹੇ ਲੋਕਾਂ ਤੇ ਲੱਖ ਲਾਹਨਤਾਂ ਜ਼ਰੂਰ ਪਾਓਗੇ। ਪਹਿਲਾਂ ਵੇਖੋ ਕਿਵੇਂ ਇੱਕ ਮਹਿਲਾ ਦੀ ਬੁਟੀਕ ਦੀਆਂ ਤਿੰਨ ਦੁਕਾਨਾਂ ਦੇ ਅੱਗੇ ਆ ਮੁੰਡਾ ਦਿਲ ਵਿੱਚ ਰੰਜਿਸ਼ ਰੱਖ ਕੇ ਰਾਤ ਸਮੇਂ ਪੈਟਰੋਲ ਪਾ ਕੇ ਅੱਗ ਲਗਾ ਰਿਹਾ ਹੈ। ਵੀਡੀਓ ਵੇਖ ਕੇ ਤੁਸੀਂ ਵੀ ਦਿਲ ਵਿੱਚ ਇੱਕ ਗੱਲ ਜ਼ਰੂਰ ਸੋਚ ਰਹੇ ਹੋਵੋਗੇ ਕਿ ਅਜਿਹੀ ਰੰਜਿਸ਼ ਵੀ ਕਾਹਦੀ ਰੰਜਿਸ਼, ਜਿਸ ਕਰਕੇ ਕਿਸੇ ਦੀ ਸਾਰੀ ਉਮਰ ਦੀ ਰੋਜ਼ੀ ਰੋਟੀ ਬਰਬਾਦ ਕਰ ਦਿੱਤੀ ਜਾਵੇ। ਦਰਅਸਲ ਇਹ ਵੀਡੀਓ ਮੋਗਾ ਦੇ ਬੰਦਨੀ ਕਲਾਂ ਦੀ ਇੱਕ ਮਹਿਲਾ ਦੀ ਬੁਟੀਕ ਦੀ ਹੈ, ਜਿੱਥੇ ਕਿ ਲੜਾਈ ਝਗੜੇ ਦੇ ਚਲਦਿਆਂ ਇੱਕ ਵਿਅਕਤੀ ਨੇ ਰਾਤ ਦੇ ਸਮੇਂ ਇਸ ਮਹਿਲਾ ਦੀਆਂ ਤਿੰਨ ਬੁਟੀਕ ਦੀਆਂ ਦੁਕਾਨਾਂ ਦੇ ਸ਼ਟਰ ਦੇ ਹੇਠੋਂ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ, ਜਿਸ ਕਰਕੇ ਇਸ ਮਹਿਲਾ ਦੀ ਸਾਰੀ ਉਮਰ ਦੀ ਰੋਜ਼ੀ ਰੋਟੀ, ਮਤਲਬ ਕਿ 8 ਤੋਂ 9 ਲੱਖ ਰੁਪਏ ਦੇ ਕੱਪੜੇ ਅਤੇ ਸਾਰੀਆਂ ਮਸ਼ੀਨਾਂ, ਏਸੀ, ਜਨਰੇਟਰ ਸੜ ਕੇ ਸੁਆਹ ਹੋ ਗਏ। ਪੀੜਤ ਮਹਿਲਾ ਦੀ ਸੁਣੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਬੱਧਨੀ ਕਲਾਂ ਦੇ ਇੱਕ ਨੌਜਵਾਨ ਨਾਲ ਕਿਰਾਏ ਦੀ ਦੁਕਾਨ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਜਿਸ ਦਾ ਕਿ ਪਹਿਲਾਂ ਵੀ ਕਈ ਵਾਰ ਸਮਝੌਤਾ ਹੋ ਚੁੱਕਾ ਹੈ, ਪਰੰਤੂ ਇਸ ਨੌਜਵਾਨ ਨੇ ਉਸ ਦੀ ਦੁਕਾਨ ਤੇ ਅੱਗ ਲਗਾ ਕੇ ਤਿੰਨੋਂ ਦੁਕਾਨਾਂ ਸੁਆਹ ਕਰ ਦਿੱਤੀਆਂ।
ਮੇਰੀ ਰੰਜਿਸ਼ ਇਹ ਸੀ ਕਿ ਨਾਲ ਦੀ ਦੁਕਾਨ 'ਤੇ ਇਹ ਕੰਮ ਕਰਦਾ ਸੀਗਾ ਤੇ ਮਾਲਕ ਮਕਾਨਾਂ ਵਾਲਿਆਂ ਨੇ ਇਹਨੂੰ ਦੁਕਾਨ ਖਾਲੀ ਕਰਾ ਕੇ ਸਾਨੂੰ ਦੁਕਾਨ ਕਿਰਾਏ 'ਤੇ ਦਿੱਤੀ ਸੀ ਤੇ ਅਸੀਂ ਇਹ ਦੁਕਾਨ ਲੈ ਲਈ। ਲੈ ਕੇ ਬਾਅਦ ਦੇ ਵਿੱਚ ਇਹਨੂੰ ਇਹੀ ਜੈਲਸੀ ਹੋਈ ਵੀ ਮੈਡਮ ਨੇ ਦੁਕਾਨ ਕਾਹਤੋਂ ਲਈ ਹੈ। ਇਹਨੇ ਮੈਨੂੰ ਮਿੱਟੀ ਦਾ ਤੇਲ ਪਾ ਕੇ ਤਿੰਨੇ ਦੁਕਾਨਾਂ ਨੂੰ ਅੱਗ ਲਾ ਦਿੱਤੀ।
ਤਿੰਨ ਦੁਕਾਨਾਂ ਸੀ?
ਹਾਂਜੀ।
ਕਾਹਦੀਆਂ ਦੁਕਾਨਾਂ ਕਾਹਦੀਆਂ?
ਇਹ ਬੁਟੀਕ ਦੀਆਂ ਸੀ।
ਕੀ ਨਾਮ ਹੈ ਮੈਮ ਜੀ ਤੁਹਾਡਾ?
ਮੇਰਾ ਨਾਮ ਕਰਮਜੀਤ ਕੌਰ।
ਕਰਮਜੀਤ ਜੀ, ਕੀ ਹੋਇਆ ਕੀ ਦੁਕਾਨਾਂ ਤੁਹਾਡੀ, ਕਾਹਦੀਆਂ ਦੁਕਾਨਾਂ ਸੀਗੀਆਂ?
ਮੇਰਾ ਬੁਟੀਕ ਦਾ ਕੰਮ ਆ ਵੀਰੇ, 25-30 ਸਾਲ ਤੋਂ ਇੱਥੇ ਹੀ ਕੰਮ ਕਰਦੀ ਆ ਮੈਂ ਇਹਨਾਂ ਦੀਆਂ ਦੁਕਾਨਾਂ 'ਚ। ਤੇ ਮੇਰੇ ਵੀ ਜੋ ਲੜਾਈ ਹੋਈ ਆ, ਇਹ ਪਹਿਲਾਂ 4-5 ਮਹੀਨੇ ਤੋਂ ਮੇਰੇ ਨਾਲ ਬਹਿਸ ਕਰਦਾ ਸੀਗਾ ਤੇ ਸਾਡਾ ਵੀ ਇਹਨੇ ਮੇਰੀਆਂ ਦੁਕਾਨਾਂ ਦੇ ਪਹਿਲਾਂ ਕੈਮਰੇ ਭੰਨ ਤੇ, ਸ਼ੀਸ਼ੇ ਸ਼ੂਸ਼ੇ ਭੰਨ ਤੇ, ਉਦੋਂ ਸਾਡਾ ਰਾਜੀਨਾਮਾ ਹੋ ਗਿਆ ਸੀ। ਤੇ ਮੁੜ ਕੇ ਇਹ ਬਾਅਦ ਦੇ ਵਿੱਚ ਮੇਰੇ ਨਾਲ ਹਟਿਆ ਹੀ ਨਹੀਂ, ਹਰਕਤਾਂ ਕਰਨ ਨੂੰ ਹਟਿਆ ਹੀ ਨਹੀਂ। ਕੱਲ੍ਹ ਪਰਸੋਂ ਸਾਡੀ ਇਹੋ ਜਿਹੀ ਲੜਾਈ ਹੋਈ, ਅਸੀਂ ਇਹਨੂੰ ਥਾਣੇ ਛੱਡ ਕੇ ਆਏ, ਇਹ ਥਾਣੇ ਚੋਂ ਭੱਜਿਆ ਆ। ਉਦੋਂ ਬਾਅਦ ਦੇ ਵਿੱਚ ਜਦੋਂ ਮੈਂ ਆਪਦੇ ਘਰੇ ਚਲੀ ਗਈ ਦੁਕਾਨਾਂ ਬੰਦ ਕਰਕੇ, ਤੇ ਇਹਨੇ ਰਾਤ ਨੂੰ ਪੂਰੇ 1 ਵਜੇ ਸਾਡੀ ਦੁਕਾਨਾਂ ਨੂੰ ਪੈਟਰੋਲ ਪਾ ਕੇ ਅੱਗ ਲਾ ਦਿੱਤੀ।
ਕੌਣ ਹੈ ਤੁਹਾਡੇ ਨਾਲ?
ਇਹ ਛੋਟੀ ਬੱਧਨੀ ਦਾ ਹੈ।
ਰੰਜਿਸ਼ ਕੀ ਹੈ ਤੁਹਾਡੀ?
ਮੇਰਾ ਹੋ ਗਿਆ 8-9 ਲੱਖ ਦਾ ਨੁਕਸਾਨ ਹੋ ਗਿਆ।
ਕੀ ਕੀ ਸੜ ਗਿਆ ਅੰਦਰ, ਕੀ ਕੀ?
ਸਾਰਾ ਕੁਝ ਸੜ ਗਿਆ, ਕੁਝ ਵੀ ਨਹੀਂ ਬਚਿਆ। ਮਸ਼ੀਨਾਂ ਵੀ ਸੜ ਗਈਆਂ, ਇਲੈਕਟ੍ਰੋਨਿਕ ਮਸ਼ੀਨਾਂ ਕਢਾਈ ਵਾਲੀਆਂ ਸੀਗੀਆਂ ਮੇਰੀਆਂ, ਏਸੀ ਸੀਗਾ, ਜਨਰੇਟਰ ਸੀਗਾ, ਸਾਰਾ ਕੁਝ ਸੜ ਗਿਆ, ਡੱਕਾ ਨਹੀਂ ਬਚਿਆ ਮੇਰਾ।
ਕੰਪਲੇਂਟ ਕੀਤੀ ਥਾਣੇ ਦੀ?
ਹਾਂਜੀ, ਥਾਣੇ ਦਰਖਾਸਤ ਦਿੱਤੀ ਹੈ।
ਇਹਦੇ ਨਾਲ
ਇਹਨਾਂ ਦੀ ਪਹਿਲਾਂ ਕੋਈ ਆਪਸ ਵਿੱਚ ਦੁਕਾਨ, ਇੱਕ ਇਹ ਪਹਿਲਾਂ ਇਹਦੇ ਨਾਲ ਦੀ ਦੁਕਾਨ ਕਰਦਾ ਸੀ ਤੇ ਮਕਾਨ ਮਾਲਕ ਨੇ ਇਹਦੇ ਤੋਂ ਦੁਕਾਨ ਖੋਹ ਕੇ ਕਰਮਜੀਤ ਕੌਰ ਨੂੰ ਦੇ ਦਿੱਤੀ। ਉਹਦੇ ਸਬੰਧ 'ਚ ਇਹਨਾਂ ਦੇ ਆਪਸ ਵਿੱਚ ਪਹਿਲਾਂ ਵੀ ਦਰਖਾਸਤਬਾਜ਼ੀ ਹੋਈ ਹੈ।
ਸਰ, ਇੱਕ ਬੱਧਨੀ ਕਲਾਂ ਦੇ ਵਿੱਚ ਤਿੰਨ ਦੁਕਾਨਾਂ ਨੂੰ ਕਿਸੇ ਸ਼ਖਸ ਨੇ ਅੱਗ ਲਗਾਈ ਹੈ, ਕੀ ਮਾਮਲਾ ਕੀ ਹੈ ਔਰ ਕਾਰਵਾਈ ਕੀ ਹੈ?
ਸਾਡੇ ਥਾਣੇ ਪਹੁੰਚ ਕੇ ਕਰਮਜੀਤ ਕੌਰ ਨੇ ਆਪਣਾ ਬਿਆਨ ਲਿਖਾਇਆ ਵੀ ਸਾਡੀ ਰਿਸ਼ਪਾਲ ਸਿੰਘ ਬੱਧਨੀ ਖੁਰਦ ਦਾ ਇੱਕ ਆਦਮੀ ਸੀਗਾ, ਉਹਦੇ ਨਾਲ ਕੋਈ ਪੁਰਾਣੀ ਦਰਖਾਸਤਬਾਜ਼ੀ ਰੰਜਿਸ਼ ਚੱਲਦੀ ਸੀ ਤੇ ਉਹ ਰਾਤ ਨੂੰ 1 ਵਜੇ ਕਰੀਬ ਸਾਡੀਆਂ ਦੁਕਾਨਾਂ ਤੇ ਪੈਟਰੋਲ ਪਾ ਕੇ ਅੱਗ ਲਾ ਦਿੱਤੀ। ਇੱਕ ਦੁਕਾਨ ਦੇ ਵਿੱਚ ਉਹਦੀ ਆਰਜੀ ਰਿਹਾਇਸ਼ ਵੀ ਰੱਖੀ ਹੋਈ ਸੀ, ਤਾਂ ਉਹਦੇ ਵਿੱਚ ਉਹਦਾ ਕਾਫੀ ਨੁਕਸਾਨ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਜੀ ਇਹਦੇ ਵਿੱਚ?
ਨੁਕਸਾਨ ਕਰੀਬ 8 ਕੁ ਲੱਖ ਰੁਪਏ ਦਾ ਕਹਿੰਦੇ।
ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ?
ਜੀ, ਫੁਟੇਜ ਸੀਸੀਟੀਵੀ ਹੈਗੀ ਹੈ ਜੀ, ਉਹਦੇ ਆਧਾਰ ਤੇ ਹੀ ਤਾਂ ਦੋਸ਼ੀ ਸਾਬਤ ਹੁੰਦਾ ਜੀ।
ਪਰਚਾ ਦਰਜ ਕਰਤਾ ਹੈ?
ਹਾਂਜੀ, ਮੁਕੱਦਮਾ ਨੰਬਰ 52 ਦਰਜ ਕਰਕੇ ਤਫਤੀਸ਼ ਜਾਰੀ ਹੈ।